ਸੋ ਤਿੰਨਾਂ ਦੀ ਬਜਾਏ ਦੋ ਕਿਉਂ ਖਾਣੇ ਜਾਂ ਚਾਰ ਖਾ ਲਓ ਤੇ ਤੁਹਾਡੀ ਸ਼ੂਗਰ ਨਹੀਂ ਅਪ ਹੋਊਗੀ।
ਵਧੀਆ ਕਿਸਮ ਹੈ, ਜਿੱਦਾਂ ਕਿਸੇ ਨੂੰ ਡਾਇਬੀਟੀਜ਼ ਸ਼ੂਗਰ ਹੈਗੀ ਹੈ ਤਾਂ ਉਹਦੇ ਵਾਸਤੇ ਇਹ ਕਿਸਮ ਵਧੀਆ ਰਹੂਗੀ। ਬਾਈ ਜੀ, ਦੋ ਰੋਟੀਆਂ ਖਾ ਲਓ, ਤਿੰਨ ਰੋਟੀਆਂ ਖਾ ਲਓ ਤੇ ਤੁਹਾਡੇ ਖੂਨ ਦੇ ਵਿੱਚ ਗਲੂਕੋਜ਼ ਦੀ ਮਾਤਰਾ ਜਿਹੜੀ ਆ ਇੱਕਦਮ ਵਧੂਗੀ ਨਹੀਂ। ਇਹ ਇੱਕ ਬਹੁਤ ਵਧੀਆ ਕਿਸਮ ਹੈ। ਇਹਦੇ ਅਸੀਂ ਐਕਸਪੈਰੀਮੈਂਟ ਪਿਛਲੇ ਤਿੰਨ ਚਾਰ ਸਾਲਾਂ ਤੋਂ ਕਰ ਰਹੇ ਹਾਂ ਤੇ ਝਾੜ ਇਹਦਾ ਕਿਸਮ ਦਾ ਵਧੀਆ ਹੈਗਾ ਤੇ ਹੁਣ ਅਸੀਂ ਕੋਸ਼ਿਸ਼ ਕਰਨੀ ਹੈ ਕਿ ਆਪਣੇ ਕਿਸਾਨ ਵੀਰਾਂ ਨੂੰ ਵੀ ਇਹਦਾ ਜਿਹੜਾ ਬੀਜ ਦਿੱਤਾ ਜਾਵੇ।
ਹੁਣ ਸ਼ੂਗਰ ਦੇ ਮਰੀਜ਼ ਵੀ ਵੱਧ ਰੋਟੀ ਖਾ ਸਕਦੇ ਨੇ ਅਤੇ ਇਸ ਨਾਲ ਸ਼ੂਗਰ ਦਾ ਲੈਵਲ ਨਹੀਂ ਵਧੇਗਾ। ਜੀ ਹਾਂ, ਇਹ ਵਿਸ਼ੇਸ਼ ਗੁਣ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਖੋਜੀ ਕਣਕ ਦੀ ਨਵੀਂ ਕਿਸਮ P B W R S one ਵਿੱਚ ਏ। ਆਮ ਤੌਰ ਉੱਤੇ ਡਾਇਬਟੀਜ਼ ਦੇ ਮਰੀਜ਼ਾਂ ਨੂੰ ਡਾਕਟਰ ਘੱਟ ਰੋਟੀ ਖਾਣ ਦੀ ਸਲਾਹ ਦਿੰਦੇ ਨੇ, ਪਰ ਇਸ ਕਿਸਮ ਦੀ ਰੋਟੀ ਤੁਸੀਂ ਦੋ ਦੀ ਥਾਂ ਚਾਰ ਵੀ ਖਾ ਸਕਦੇ ਹੋ, ਜਿਸ ਨਾਲ ਤੁਹਾਡੇ ਸ਼ੂਗਰ ਲੈਵਲ ਉੱਤੇ ਕੋਈ ਅਸਰ ਨਹੀਂ ਪਵੇਗਾ।
ਜਿਹੜੇ ਡਾਇਬਟਿਕ ਲੋਕ ਨੇ, ਅੱਜ ਕੱਲ੍ਹ ਤੀਹ ਪਰਸੈਂਟ ਤੋਂ ਜ਼ਿਆਦਾ ਡਾਇਬਟਿਕ ਲੋਕ ਨੇ, ਉਹ ਜੇ ਜ਼ਿਆਦਾ ਰੋਟੀ ਖਾਂਦੇ, ਡਾਕਟਰ ਕਹਿੰਦੇ ਤਿੰਨ ਰੋਟੀਆਂ ਦੇ ਬਜਾਏ ਦੋ ਖਾ ਲਓ। ਜਿਹੜੇ ਡਾਇਬਟਿਕ ਲੋਕ ਨੇ, ਅਸੀਂ ਕਹਿੰਦੇ ਕਿ ਇਹ ਰੋਟੀ ਖਾਓ, ਉਹਦੇ 'ਚ ਜਿਹੜੀ ਸ਼ੂਗਰ ਲੈਵਲ ਹੈ ਅਪ ਨਹੀਂ ਹੁੰਦਾ ਬੋਡੀ ਦੇ ਵਿੱਚ। ਸੋ ਤਿੰਨਾਂ ਦੀ ਬਜਾਏ ਦੋ ਕਿਉਂ ਖਾਣੇ ਜਾਂ ਚਾਰ ਖਾ ਲਓ ਤੇ ਤੁਹਾਡੀ ਸ਼ੂਗਰ ਨਹੀਂ ਅਪ ਹੋਊਗੀ।
ਇਹ ਮੈਂ ਤੁਹਾਨੂੰ ਦੱਸਦਾ ਜੀ, ਇਹ P B W R S one ਜੇ ਰੈਜ਼ਿਸਟੈਂਸ ਸਟਾਰਚ ਵਾਲੀ ਕਿਸਮ ਹੈ। ਦੇਖੋ, ਰੈਜ਼ਿਸਟੈਂਸ ਸਟਾਰਚ ਜਿਹੜਾ ਸਾਰੀਆਂ ਕਿਸਮਾਂ 'ਚ ਹੁੰਦਾ, ਸਟਾਰਚ ਜਿਹੜਾ ਰੈਜ਼ਿਸਟੈਂਸ ਸਟਾਰਚ ਹੈ ਉਹ ਕਣਕ ਦੇ ਹਰੇਕ ਦਾਣਿਆਂ 'ਚ, ਮਤਲਬ ਹਰੇਕ ਕਿਸਮ 'ਚ ਹੈਗਾ। ਪਰ ਇਹ ਜਿਹੜੀ ਅਸੀਂ ਕਿਸਮ ਦਿੱਤੀ ਹੈ ਨਾ P B W R S one, ਇਹਦੇ ਵਿੱਚ ਰੈਜ਼ਿਸਟੈਂਸ ਸਟਾਰਚ ਦੀ ਗੱਲ ਕਰਦਾ ਮੈਂ, ਰੈਜ਼ਿਸਟੈਂਸ ਸਟਾਰਚ ਦੂਜੀਆਂ ਕਿਸਮਾਂ ਨਾਲੋਂ ਚਾਰ ਗੁਣਾ ਵੱਧ ਹੈ ਜੀ। ਉਹਦੇ ਨਾਲ ਕੀ ਹੁੰਦਾ ਕਿ ਮੈਂ ਜਦੋਂ ਆਪਾਂ ਰੋਟੀ ਖਾਂਦੇ ਹਾਂ, ਰੋਟੀ ਖਾ ਕੇ ਹਟੇ ਆਪਾਂ, ਤਾਂ ਆਪਣੇ ਖੂਨ ਦੇ ਵਿੱਚ ਗਲੂਕੋਜ਼ ਦੀ ਮਾਤਰਾ ਇੱਕਦਮ ਵੱਧ ਜਾਂਦੀ ਹੈ। ਪਰ ਜੇ ਰੈਜ਼ਿਸਟੈਂਸ ਸਟਾਰਚ ਵੱਧ ਹੋਵੇ ਤਾਂ ਉਹ ਜਿਹੜੇ ਗਲੂਕੋਜ਼ ਦੀ ਮਾਤਰਾ ਜਿਹੜੀ ਆ ਖੂਨ 'ਚ ਹੌਲੀ ਹੌਲੀ ਵੱਧਦੀ ਹੈ ਤੇ ਇੰਨੇ ਨੂੰ ਆਪਾਂ ਕੰਮ ਕਾਰ ਕਰਨ ਲੱਗ ਜਾਂਦੇ, ਆਪਣੀ ਐਨਰਜੀ ਜਿਹੜੀ ਆ ਕੰਜ਼ਿਊਮ ਹੋ ਜਾਂਦੀ ਹੈ ਤੇ ਸ਼ੂਗਰ ਦਾ ਜਿਹੜਾ ਹੈਗਾ ਖਾਣਾ ਖਾਣ ਤੋਂ ਬਾਅਦ ਵੱਧਦੀ ਨਹੀਂ ਹੈਗੀ, ਉਹ ਸਟੇਬਲ ਰਹਿੰਦੀ ਆ। ਇਹ ਇੱਕ ਬਹੁਤ ਵਧੀਆ ਕਿਸਮ ਹੈ। ਇਹਦੇ ਅਸੀਂ ਐਕਸਪੈਰੀਮੈਂਟ ਪਿਛਲੇ ਤਿੰਨ ਚਾਰ ਸਾਲਾਂ ਤੋਂ ਕਰ ਰਹੇ ਹਾਂ ਤੇ ਹੁਣ ਅਸੀਂ ਕੋਸ਼ਿਸ਼ ਕਰਨੀ ਹੈ ਕਿ ਆਪਣੇ ਕਿਸਾਨ ਵੀਰਾਂ ਨੂੰ ਵੀ ਇਹਦਾ ਜਿਹੜਾ ਬੀਜ ਦਿੱਤਾ ਜਾਵੇ। ਸਿੰਪਲ ਭਾਸ਼ਾ ਦਾ ਮਤਲਬ ਸਿੱਧਾ ਜਿਹਾ ਕਿਸਾਨ ਵੀਰਾਂ ਨੂੰ ਆਪਾਂ ਨੂੰ ਇਹ ਕਹਿਣਾ ਕਿ ਬਾਈ ਜੀ, ਦੋ ਰੋਟੀਆਂ ਖਾ ਲਓ, ਤਿੰਨ ਰੋਟੀਆਂ ਖਾ ਲਓ ਤੇ ਤੁਹਾਡੇ ਖੂਨ ਦੇ ਵਿੱਚ ਗਲੂਕੋਜ਼ ਦੀ ਮਾਤਰਾ ਜਿਹੜੀ ਆ ਇੱਕਦਮ ਵਧੂਗੀ ਨਹੀਂ।
PAU ਦੇ ਪਲਾਂਟ ਬਰੀਡਿੰਗ ਅਤੇ ਜੈਨੇਟਿਕਸ ਵਿਭਾਗ ਦੇ wheat breeder Doctor Gurvinder Singh Mavi ਨੇ ਇਸ ਕਿਸਮ ਦੇ ਝਾੜ ਅਤੇ ਬਿਜਾਈ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਹੈ।
ਝਾੜ ਇਹਦਾ ਕਿਸਮ ਦਾ ਵਧੀਆ ਹੈਗਾ, ਵੀਹ ਇੱਕੀ ਕੁਇੰਟਲ ਇਹਨੇ ਝਾੜ ਤੁਹਾਨੂੰ ਦੇ ਦੇਣਾ। ਜਿੱਦਾਂ ਮੈਂ ਚਪਾਤੀ ਦੀ ਗੱਲ ਕੀਤੀ ਹੈ, ਉਸ ਤਰ੍ਹਾਂ ਹੀ ਇਹਨੂੰ ਆਪਾਂ ਅਕਤੂਬਰ ਦੇ ਐਂਡ, ਪੱਚੀ ਅਕਤੂਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਇਹਨੂੰ ਬੀਜ ਸਕਦੇ ਹਾਂ। ਨੋਰਮਲ ਕੰਡੀਸ਼ਨ ਦੇ ਵਿੱਚ ਬੀਜਣਾ ਤੇ ਇਹਦੇ ਵਾਸਤੇ ਕੋਈ ਸਪੈਸੀਫਿਕ ਕੰਮ ਨਹੀਂ ਆਪਾਂ ਨੇ ਕਰਨਾ ਹੈਗਾ। ਹਾਂ, ਇੱਕ ਗੱਲ ਜ਼ਰੂਰ ਆ, ਜਿੱਦਾਂ ਮੈਂ ਦੱਸਿਆ ਸੀ ਚਪਾਤੀ ਵਾਲੇ ਥੋੜ੍ਹਾ ਜਿਹਾ ਕੱਦ ਵੱਧਦਾ, ਇਹਦਾ ਕੱਦ ਵੀ ਨੋਰਮਲ ਹੈਗਾ।
ਤੇ ਇਹ ਜਿਹੜੀ ਹੈਗੀ ਆ ਇੱਕ ਆਪਣੀ ਵਧੀਆ ਕਿਸਮ ਹੈ। ਜਿੱਦਾਂ ਕਿਸੇ ਨੂੰ ਡਾਇਬੀਟੀਜ਼ ਸ਼ੂਗਰ ਹੈਗੀ ਹੈ ਤਾਂ ਉਹਦੇ ਵਾਸਤੇ ਇਹ ਕਿਸਮ ਵਧੀਆ ਰਹੂਗੀ। ਅਗਲਾ ਕਹਿੰਦਾ ਕਿ ਦਵਾਈ ਤਾਂ ਤੁਸੀਂ ਲੈਂਦੇ ਰਹਿਣੀ ਹੈ, ਦਵਾਈ ਤਾਂ ਬੰਦਾ ਲਊਗਾ ਹੀ ਆਪਣੀ, ਹੈ ਨਾ, ਪਰ ਉਹਦੇ 'ਚ ਇਹ ਹੈ ਕਿ ਜਦੋਂ ਤੁਸੀਂ ਰੋਟੀ ਖਾਓਗੇ ਤਾਂ ਇੱਕੋ ਦਮ ਸ਼ੂਗਰ ਜਿਹੜੀ ਹੈ ਉਹਦੇ 'ਚ ਉਹ ਇਨਕਰੀਜ਼ ਨਹੀਂ ਹੁੰਦੀ। ਇਹ ਹੈਲਥ ਬੈਨੀਫਿਟ ਵਾਸਤੇ ਇਹ ਕਿਸਮ ਜਿਹੜੀ ਆ P B W R S one ਬਹੁਤ ਵਧੀਆ ਹੈ।
ਕਣਕ ਦੀ ਕਿਸਮ P B W R S one ਦਾ ਬੀਜ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਗੇਟ ਨੰਬਰ ਇੱਕ ਉੱਤੇ ਬੀਜਾਂ ਦੀ ਦੁਕਾਨ ਤੋਂ ਮਿਲ ਰਿਹਾ ਏ। P A U ਦੀ ਇਸ ਦੁਕਾਨ ਦਾ ਨੰਬਰ ਸਿਫਰ ਇੱਕ ਛੇ ਇੱਕ ਦੋ ਚਾਰ ਸਿਫਰ ਇੱਕ ਨੌ ਛੇ ਸਿਫਰ ਏ, ਜਿਸ ਦਾ ਐਕਸਟੈਂਸ਼ਨ ਨੰਬਰ ਚਾਰ ਸੌ ਉੱਨੀ ਏ। ਇਸ ਤੋਂ ਇਲਾਵਾ ਤੁਸੀਂ ਇਸ ਦਾ ਬੀਜ ਲੈਣ ਜਾਂ ਇਸ ਕਿਸਮ ਬਾਰੇ ਹੋਰ ਵਧੇਰੀ ਜਾਣਕਾਰੀ ਹਾਸਲ ਕਰਨ ਲਈ ਆਪਣੇ ਇਲਾਕੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਨਾਲ ਸੰਪਰਕ ਕਰ ਸਕਦੇ ਹੋ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਗ੍ਰੀਨ ਮਾਈਕ ਦੀ ਖਾਸ ਰਿਪੋਰਟ।